ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵੈਦ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਦੋਸਤੋ, ਤੁਹਾਨੂੰ ਪਤਾ ਹੀ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਆ, ਜਿਸ ਦੀ ਆਪਾਂ ਸੇਵਾ ਕਰਦੇ ਹਾਂ, ਦਵਾਈ ਦਿੰਦੇ ਹਾਂ, ਆਯੁਰਵੈਦ ਦਵਾਈਆਂ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕਿ ਆਪਾਂ ਇਹ ਕੰਮ ਕਰ ਰਹੇ ਹਾਂ ਆਪਣੇ ਪਿੰਡ ਅਰਾਈਆਂ ਵਾਲਾ ਕਲਾਂ ਵਿਖੇ। ਅੱਜ ਤੱਕ ਬੜੇ ਸੋਹਣੇ ਰਿਜ਼ਲਟ ਮਿਲੇ ਆ। ਜਿਨ੍ਹਾਂ ਦੇ ਘਰ ਦੇ ਵਿੱਚ ਇਹ ਨਾਮੁਰਾਦ ਬਿਮਾਰੀ ਸੀ, ਇਸ ਬਿਮਾਰੀ ਦੇ ਨਾਲ ਉਹਨਾਂ ਦੇ ਜੀ ਠੀਕ ਹੋਏ ਆ। ਇਹ ਜਿਹੜੀ ਦਵਾਈ ਆ, ਇਹ ਸਾਰੀ ਆਯੁਰਵੈਦ ਦਵਾਈ ਆ। ਜਿਹੜਾ ਵੀ ਬੰਦਾ ਕੋਈ ਦਵਾਈ ਲੈਣ ਆਉਂਦਾ, ਪਰਿਵਾਰ ਵੱਲੋਂ, ਸਾਡੇ ਵੱਲੋਂ ਇਹੀ ਇੱਕ ਅਗਲੇ ਨੂੰ ਸਲਾਹ ਹੁੰਦੀ ਆ, ਅਗਲੇ ਨੂੰ ਸੱਚਾਈ ਦੱਸ ਕੇ ਦਵਾਈ ਦਿੱਤੀ ਜਾਂਦੀ ਆ। ਬੜਾ ਲੰਮੇ ਸਮੇਂ ਤੋਂ ਸਾਡਾ ਜਿਹੜਾ ਪਰਿਵਾਰ ਆ, ਇਹ ਕੰਮ ਕਰੀ ਜਾਂਦਾ। ਤੁਹਾਨੂੰ ਪਤਾ ਹੀ ਆ, ਪਿੰਡ ਰਾਈਆਂ ਵਾਲਾ ਕਲਾਂ ਵੀ ਕੰਮ ਕਰਦੇ ਆ ਤੇ ਹੁਣ ਜਿਹੜੇ ਤਿੰਨ ਦਿਨ ਆ ਨਾਨਕਸਰ ਜਗਰਾਉਂ, ਉੱਥੇ ਵੀ ਬੈਠ ਕੇ ਕੰਮ ਕਰਦੇ ਆ। ਇਹ ਸਮੇਂ ਦੌਰਾਨ ਬਹੁਤ ਸਾਰੀਆਂ ਔਖਿਆਈਆਂ ਵੀ ਆਉਂਦੀਆਂ, ਸਮੇਂ ਦੇ ਨਾਲ ਨਾਲ ਨਜਿੱਠਣਾ ਪੈਂਦਾ। ਆ ਜਾ। ਅੱਜ ਮੇਰੇ ਪਰਿਵਾਰ ਵਾਸਤੇ, ਮੇਰੇ ਮਾਤਾ ਪਿਤਾ ਵਾਸਤੇ, ਮੇਰੇ ਯਾਰਾਂ ਦੋਸਤਾਂ ਵਾਸਤੇ, ਮੇਰੇ ਚਾਚੇ ਤਾਇਆਂ ਵਾਸਤੇ, ਮੇਰੇ ਨਾਲ ਦੇ ਭਰਾਵਾਂ ਵਾਸਤੇ ਬੜਾ ਖੁਸ਼ੀ ਦਾ ਦਿਨ ਮੈਂ ਆਪਦੇ ਆਪ ਨੂੰ ਮਹਿਸੂਸ ਕਰਦਾ ਸੀ ਉਹ ਦਿਨ, ਜਿਸ ਦਿਨ ਮੈਨੂੰ ਪਤਾ ਲੱਗਿਆ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਇਹ ਵੀਡੀਓ ਬਣਾਉਣ ਲੱਗਾ, ਸਰਦਾਰ ਅਮਰੀਕ ਸਿੰਘ, ਜਿਹੜੇ ਕਿ ਇਸ ਟਾਈਮ ਤੇ ਜਿਨ੍ਹਾਂ ਦਾ ਸਾਰਾ ਪਰਿਵਾਰ ਅਮਰੀਕਾ ਦੇ ਵਿੱਚ ਰਹਿ ਰਿਹਾ, ਉਹਨਾਂ ਦਾ ਬੱਚਾ ਮੇਰਾ ਛੋਟਾ ਭਰਾ ਗੈਰੀ, ਜਿਹਨੂੰ ਕਿ ਇਹ ਬੜੀ ਨਾਮੁਰਾਦ ਬਿਮਾਰੀ ਨੇ ਆਪਦੀ ਲਪੇਟ ਦੇ ਵਿੱਚ ਲਿਆ ਸੀ। ਅੱਜ ਮੈਂ ਸੱਚ ਦੱਸਣਾ ਚਾਹੂੰਗਾ, ਕਿਉਂਕਿ ਪਰਿਵਾਰ ਨੇ ਵੀ ਕਿਹਾ ਸੀ ਦਸੰਬਰ ਜਾਂ ਜਨਵਰੀ ਦੇ ਵਿੱਚ ਜਦੋਂ ਇੰਡੀਆ ਆਉਣਾ ਵਾਪਸ ਤੇ ਘਰੇ ਬੈਠ ਕੇ ਇੱਕ ਪ੍ਰੈਸ ਪ੍ਰੈਸ ਕਾਨਫਰੰਸ ਵੀ ਕਰਨੀ ਆ, ਜਿਸ ਦੇ ਜ਼ਰੀਏ ਲੋਕਾਂ ਨੂੰ ਇੱਕ ਸੱਚਾਈ ਦੱਸਣੀ ਆ। ਜਿਨ੍ਹਾਂ ਨੇ ਅੱਜ ਮੈਨੂੰ ਇਸ ਕਾਬਲ ਸਮਝਿਆ। ਮੇਰਾ ਵੀਡੀਓ ਬਣਾਉਣ ਦਾ ਮਕਸਦ ਕੀ ਆ? ਮੇਰਾ ਵੀਡੀਓ ਬਣਾਉਣ ਦਾ ਮਕਸਦ ਵੀ ਉਹਨਾਂ ਦਾ ਜਿਹੜਾ ਬੱਚਾ ਸੀਗਾ, ਸਤਾਰਾਂ ਸਾਲ ਦਾ ਬੇਟਾ ਸੀਗਾ, ਜਿਹਨੂੰ ਬਲੱਡ ਕੈਂਸਰ ਨੇ ਆਪਦੀ ਲਪੇਟ ਦੇ ਵਿੱਚ ਲਿਆ। ਜਿਹੜਾ ਪਰਿਵਾਰ ਆ, ਜੱਦੀ ਪੁਸ਼ਤੀ ਸਰਦਾਰ ਆ, ਮੋਹਾਲੀ ਦੇ ਵਿੱਚ ਉਹਨਾਂ ਦੇ ਰਹਿਣ ਬਸੇਰੇ ਆ ਤੇ ਅੱਜ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਆ। ਬਾਬਾ ਦੀਪ ਸਿੰਘ ਦੀ ਕਿਰਪਾ ਦੇ ਬਦੌਲਤ, ਬਾਬਾ ਸ਼ੇਖ ਫਰੀਦ ਜੀ ਦੀ ਕਿਰਪਾ ਦੇ ਬਦੌਲਤ ਅੱਜ ਜਿਹੜਾ ਉਹਨਾਂ ਦਾ ਬੱਚਾ, ਜਿਹਨੂੰ ਸਾਰੇ ਕਿਤੋਂ ਜਵਾਬ ਮਿਲਿਆ ਹੋਇਆ ਸੀਗਾ, ਤੇ ਮੇਰਾ ਇੱਕ ਪੇਸ਼ੈਂਟ ਸੀ ਜਿਹੜਾ ਮੁੰਡਾ ਉਹਨਾਂ ਦੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਬਾਹਰ ਅਮਰੀਕਾ ਦੇ ਵਿੱਚ, ਜਿਹਦੀ ਮਾਤਾ ਨੂੰ ਬੱਚੇਦਾਨੀ ਦਾ ਕੈਂਸਰ ਸੀ ਤੇ ਉਹਨੇ ਆਪਦੇ ਬੌਸ ਨੂੰ ਰਿਕਮੈਂਡ ਕੀਤਾ ਕਿ ਮੇਰਾ ਜਿਹੜੀ ਮਾਤਾ ਉਹ ਠੀਕ ਆ, ਜਿਹੜੇ ਸਾਡੇ ਲੋਕ ਆ, ਕੁਝ ਇਹਨਾਂ ਚੀਜ਼ਾਂ ਤੇ ਭਰੋਸਾ ਨਹੀਂ ਕਰਦੇ, ਬਲੀਵ ਨਹੀਂ ਕਰਦੇ। ਉਹਨਾਂ ਨੇ ਹੌਸਲਾ ਕਰਕੇ ਮੇਰੇ ਤੇ ਗੱਲਬਾਤ ਕੀਤੀ, ਮੇਰੇ ਨਾਲ ਜਾਣਕਾਰੀ ਸਾਂਝੀ ਕੀਤੀ ਤੇ ਚਲੋ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਨੇ ਦਵਾਈ ਸ਼ੁਰੂ ਕੀਤੀ। ਦੂਜੇ ਮਹੀਨੇ ਦੇ ਵਿੱਚ ਜਿਹੜਾ ਦਵਾਈ ਦਾ ਰਿਜ਼ਲਟ ਉਹਨਾਂ ਦੇ ਬੇਟੇ ਨੂੰ ਮਿਲਣ ਲੱਗ ਗਿਆ। ਨੌਵਾਂ ਮਹੀਨਿਆਂ ਤੋਂ ਗਰੇਵਾਲ ਸਾਹਿਬ ਜਦੋਂ ਇੰਡੀਆ ਆਏ ਸੀਗੇ ਤੇ ਗਰੇਵਾਲ ਸਾਹਿਬ ਨੇ ਜਦੋਂ ਆ ਕੇ ਆਪਦੇ ਬੇਟੇ ਦੇ ਸਾਰੇ ਟੈਸਟ ਵਗੈਰਾ ਕਰਾਏ ਤੇ ਬੜਾ ਸੋਹਣਾ ਰਿਜ਼ਲਟ ਮਿਲਿਆ, ਬਹੁਤ ਵਧੀਆ ਰਿਜ਼ਲਟ ਮਿਲਿਆ। ਬੜਾ ਪਰਿਵਾਰ ਖੁਸ਼ ਸੀਗਾ। ਸਾਰੇ ਕਿਤੋਂ ਰਿਪੋਰਟਾਂ ਕਰਾਈਆਂ, ਜਿੰਨੇ ਵੱਡੇ ਸ਼ਹਿਰ ਸੀ, ਦਿੱਲੀ ਵੀ ਗਏ, ਗੜਗਾਉਂ ਗਏ, ਬੰਬੇ ਗਏ, ਮੰਦਾਤਾ ਗੜਗਾਉਂ, ਪੀਜੀਆਈ, ਉਹਨਾਂ ਨੇ ਟੈਸਟ ਕਰਾਏ, ਬੜੀਆਂ ਸੋਹਣੀਆਂ ਰਿਪੋਰਟਾਂ ਆਈਆਂ ਤੇ ਜਿਹੜੇ ਵਾਇਰਸ ਸੀ ਬਿਮਾਰੀ ਦੇ ਉਹ ਸਰੀਰ ਦੇ ਵਿੱਚੋਂ ਖਤਮ ਹੋ ਗਏ। ਜਦੋਂ ਮੈਨੂੰ ਉਹਨਾਂ ਨੇ ਦੱਸਿਆ, ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ। ਪਿੱਛੇ ਜੇ ਮੈਨੂੰ ਮੈਸੇਜ ਆਇਆ ਕਿ ਅਸੀਂ ਤੇਰਾ ਕੋਈ ਮਾਣ ਸਨਮਾਨ ਕਰਨਾ, ਤੇ ਸਾਡੇ ਪਰਿਵਾਰ ਨੇ ਬੈਠ ਕੇ ਫੈਸਲਾ ਕੀਤਾ। ਮੈਂ ਸੋਚਿਆ ਸ਼ਾਇਦ ਚਲੋ ਹਨਾ ਵੀ ਜਿੱਦਾਂ ਆਮ ਹੁੰਦਾ ਵੀ ਕੋਈ ਨਾ ਕੋਈ ਚਲੋ ਥੋੜਾ ਬਹੁਤਾ ਵੀ ਕਈ ਵਾਰੀ ਬੰਦਾ ਹੁੰਦਾ ਇੱਥੇ ਆਉਂਦੇ ਕੋਈ ਡੋਨੇਸ਼ਨ ਦੇ ਦਿੰਦਾ ਹਨਾ, ਕੋਈ ਇਦਾਂ ਵੀ ਸਾਡਾ ਬੰਦਾ ਠੀਕ ਹੋਇਆ, ਚਲੋ ਜੀ ਆਹ ਕੁਛ। ਮੈਂ ਆਪਦੇ ਮੂੰਹ ਅੱਜ ਤੱਕ ਪਰਿਵਾਰ ਨੇ ਕਿਸੇ ਚੀਜ਼ ਤੋਂ ਨਾ ਹੀ ਮਹਾਰਾਜ ਦੀ ਕਿਰਪਾ ਨਾ ਹੀ ਮੰਗ ਕਰੀਏ ਤੇ ਨਾ ਹੀ ਰੱਬ ਕਰਾਵੇ, ਆਪਦੇ ਘਰੇ ਦਵੇ ਜੋ ਕੁਛ ਵੀ ਆ, ਮਿਹਨਤ ਕਰਦੇ ਆ ਸੱਚੇ ਮਨ। ਉਹ ਦਿਨ ਨੂੰ ਜੇ ਮੈਂ ਅੱਜ ਯਾਦ ਕਰਾਂ ਤੇ ਬਾਬੇ ਦੀਪ ਸਿੰਘ ਦੀ ਕਿਰਪਾ ਦੇ ਨਾਲ ਹਨਾ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੈਨੂੰ ਅਸੀਂ ਜਿਹੜੀ ਥਾਰ ਗੱਡੀ ਆ ਹਨਾ ਵੀ ਉਹ ਤੈਨੂੰ ਅਸੀਂ ਆਪਦੇ ਪਰਿਵਾਰ ਵੱਲੋਂ ਗਿਫਟ ਕਰਾਂਗੇ। ਬੜਾ ਮਨ ਖੁਸ਼ ਹੋਇਆ ਵੀ ਪ੍ਰਮਾਤਮਾ ਨੇ ਇਸ ਲਾਇਕ ਸਮਝਿਆ। ਅੱਜ ਜੇ ਮਨਪ੍ਰੀਤ ਦੇ ਨਾਂ ਦੇ ਮਗਰ ਰਾਈਆਂ ਵਾਲਾ ਲੱਗਦਾ, ਜੇ ਮੈਂ ਆਪਦੇ ਨਾਂ ਦੇ ਮਗਰ ਰਾਈਆਂ ਵਾਲਾ ਲਾਉਣਾ, ਇਹ ਮੇਰੀ ਜਨਮ ਭੂਮੀ ਆ, ਮੈਂ ਤਾਂ ਲਾਉਣਾ। ਮੇਰਾ ਵੀਡੀਓ ਬਣਾਉਣ ਦਾ ਮਕਸਦ ਮੇਰੇ ਪਰਿਵਾਰ ਵੱਲੋਂ, ਮੇਰੇ ਪਿਤਾ ਜੀ ਬੈਠੇ ਆ, ਮੇਰੀ ਮਾਤਾ ਜੀ ਆ, ਮੇਰਾ ਭਰਾ ਸਰਪੰਚ ਸਾਹਿਬ ਕੁਲਵਿੰਦਰ ਕੁਮਾਰ ਜੀ, ਮੇਰੇ ਚਾਚਾ ਜੀ ਖੜੇ ਆ, ਨਿਰਮਲ ਭਰਾ ਖੜਾ, ਇੱਧਰ ਮਨਿੰਦਰ ਬਰਾੜ ਖੜਾ, ਕੁਲਦੀਪ ਮੈਂਬਰ ਸਾਡਾ, ਹਨੀ ਡਾਕਟਰ ਮਹਿੰਗਾ ਜੀ, ਮੇਰਾ ਸਾਥੀ ਸਾਡੇ ਪਰਿਵਾਰ ਦਾ ਮੈਂਬਰ ਜੱਸੂ, ਅਸੀਂ ਸਾਰੇ ਖੜੇ ਆ, ਚਾਚਾ ਜੀ ਖੜੇ ਆ। ਸਾਡਾ ਮਕਸਦ ਕੀ ਆ ਵੀਡੀਓ ਬਣਾਉਣ ਦਾ, ਸੋਸ਼ਲ ਮੀਡੀਆ ਪਾਉਣ ਦਾ? ਪਰਿਵਾਰ ਦੇ ਵੱਲੋਂ ਉਹਨਾਂ ਦਾ ਧੰਨਵਾਦ ਗਰੇਵਾਲ ਪਰਿਵਾਰ ਦਾ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇਸ ਲਾਇਕ ਸਮਝਿਆ। ਜਿਹੜੀ ਸੇਵਾ ਇਹ ਤਨੋਂ ਮਨੋਂ ਇਸੇ ਤਰ੍ਹਾਂ ਜਾਰੀ ਰਹੂਗੀ, ਹਰੇਕ ਲੋੜਵੰਦ ਦੀ ਸਹਾਇਤਾ ਵੀ ਜਾਰੀ ਰਹੂਗੀ। ਇੰਨੇ ਜੋਗਾ ਨਹੀਂ ਸੀ ਜਿੰਨੇ ਜੋਗਾ ਤੁਸੀਂ ਬਣਾਇਆ, ਠੀਕ ਆ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੁੰਦਾ, ਕਈ ਵਾਰੀ ਮਨ ਦੁਖੀ ਵੀ ਹੁੰਦਾ, ਕਈ ਵਾਰੀ ਮਨ ਦੁਖੀ ਵੀ ਹੁੰਦਾ, ਕਈ ਵਾਰੀ ਦੂਰੋਂ ਲੋਕ ਆਉਂਦੇ ਆ, ਪਿੰਡ ਦੇ ਵਿੱਚ ਪੁੱਛਦੇ ਵੀ ਆ। ਆਪਾਂ ਜੱਗ ਨਹੀਂ ਜਿੱਤ ਸਕਦੇ। ਜਦੋਂ ਆਪਾਂ ਛੋਟੇ ਘਰਾਂ 'ਚੋਂ ਉੱਠਦੇ ਆ, ਮਿਹਨਤ ਕਰਦੇ ਆ, ਸਾਥ ਦੇਣ ਵਾਲੇ ਵੀ ਹੁੰਦੇ ਆ, ਜਿਹੜੇ ਨਾਲ ਦੇ ਭੈਣ ਭਰਾ ਹੁੰਦੇ ਆ, ਜਿਹੜੇ ਕੁਛ ਜੱਦੀ ਹੁੰਦੇ ਆ, ਵੱਡੇ ਹੁੰਦੇ ਆ, ਕੁਛ ਜੈਲਸੀ ਕਰਨ ਵਾਲੇ ਵੀ ਹੁੰਦੇ ਆ। ਚਲੋ ਮਹਾਰਾਜ ਉਹਨਾਂ ਨੂੰ ਮੱਤ ਤੇ ਸਮੱਤ ਬਖਸ਼ੇ। ਆਪਾਂ ਆਪਦੀ ਮਿਹਨਤ ਦਾ ਖਾਂਦੇ ਆ, ਆਪਦਾ ਹਨਾ ਹੱਥੀਂ ਮਿਹਨਤ ਕਰਦੇ ਆ। ਮਨ ਕਈ ਵਾਰੀ ਦੁਖੀ ਵੀ ਹੁੰਦਾ। ਜਿੱਦਾਂ ਚਾਚਾ ਜੀ ਬੈਠੇ ਸੀ ਤੇ ਇੱਕ ਦਿਨ ਮੈਂ ਇਹਨਾਂ ਨਾਲ ਗੱਲਾਂ ਕਰਦਾ ਸੀ ਤੇ ਹੋਰ ਵੀ ਯਾਰਾਂ ਦੋਸਤਾਂ ਨਾਲ ਗੱਲਾਂ ਕਰਦਾ ਸੀ, ਯਾਰ ਜੇ ਆਪਦੇ ਜੇ ਚਾਹੀਏ ਕਮਾਈ ਕਰਨੀ ਹੋਵੇ, ਪਿੰਡ ਛੱਡ ਕੇ ਸ਼ਹਿਰ ਬੈਠ ਜਾਈਏ, ਰਾਈਆਂ ਵਾਲਾ ਕੱਟ ਦਈਏ ਨਾਂ ਨਾਲੋਂ, Manpreet Singh Brar ਚੱਲੀ ਜਾਊਗਾ।
ਪਰ ਸੋਚ ਕੀ ਲੈ ਕੇ ਚੱਲੇ ਆ? ਸੋਚ ਇਹ ਲੈ ਕੇ ਚੱਲੇ ਆ, ਇਹ ਜੱਦੀ ਜਨਮ ਭੂਮੀ ਆ ਯਾਰ, ਇੱਥੇ ਜਨਮ ਦਿੱਤਾ ਮਾਂ ਪਿਓ ਨੇ ਇਸ ਨਗਰੀ ਤੇ, ਆਪਦੇ ਪਿੰਡ ਨੂੰ ਉੱਤੇ ਲੈ ਕੇ ਜਾਣਾ। ਸਾਡੇ ਪਿੰਡ ਦੇ ਵਿੱਚ ਪਹਿਲਾਂ ਜਥੇਦਾਰ ਲਖਵੀਰ ਸਿੰਘ ਜੀ ਰਾਈਆਂ ਵਾਲਾ ਹੋਏ ਆ, ਜਿਨ੍ਹਾਂ ਨੇ ਸਿਆਸਤ ਦੇ ਵਿੱਚ ਬੜਾ ਨਾਮ ਨਾ ਖੱਟਿਆ। ਸਾਡੇ ਵਿਰਕ ਪਰਿਵਾਰ ਚੋਂ ਗੁਰਚਰਨ ਵਿਰਕ ਜੀ ਹੋਏ ਆ, ਹੋਰ ਸਪੋਰਟਸਮੈਨ ਕਈ ਹੋਏ ਆ, ਹਨਾ, ਕਈ ਪਰਿਵਾਰ ਇਦਾਂ ਦੇ ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ। ਤੇ ਉਹ ਸੋਚ ਨੂੰ ਲੈ ਕੇ ਚੱਲੇ ਆ ਕਿ ਚਲੋ ਸੇਵਾ ਕਰਾਉਣ ਵਾਲਾ ਪ੍ਰਮਾਤਮਾ, ਜੇ ਸਾਡੇ ਬੋਲਣ ਨਾਲ, ਸਾਡੇ ਕਿਸੇ ਨੂੰ ਸੱਚਾਈ ਦੱਸਣ ਨਾਲ ਜੇ ਕਿਸੇ ਦੀ ਜਾਨ ਬਚਦੀ ਆ, ਆਪਾਂ ਮਿਹਨਤ ਕਰਦੇ ਆ ਯਾਰ, ਆਪਾਂ ਆਪਦੇ ਹੱਥੀਂ ਮਿਹਨਤ ਕਰਦੇ ਆ, ਜੜੀਆਂ ਬੂਟੀਆਂ ਲਿਆਉਣੀਆਂ, ਬਣਾਉਣੀਆਂ। ਜਿਹੜੇ ਬੰਦੇ ਬੋਲਦੇ ਆ, ਮੈਂ ਉਹਨਾਂ ਨੂੰ ਕਹਿੰਦਾ ਉਹਨੇ ਇੱਕ ਘੰਟਾ ਦੇ ਦਿਓ ਮੈਨੂੰ ਆਪਦੇ, ਇੱਕ ਘੰਟਾ ਮੇਰੇ ਗ੍ਰਾਈਂਡਰ ਤੇ ਖੜ ਕੇ ਜੜੀਆਂ ਬੂਟੀਆਂ ਪੀਹ ਜੋ, ਜਿੰਨੀ ਦਿਹਾੜੀ ਕਹੋਗੇ ਮੈਂ ਉਨੀ ਦਊਂਗਾ ਯਾਰ, ਹਨਾ। ਗੱਲਾਂ ਕਰਨੀਆਂ ਸੌਖੀਆਂ, ਕੰਮ ਕਰਨੇ ਬਹੁਤ ਔਖੇ ਆ। ਮਨ ਜਜ਼ਬਾਤੀ ਹੋ ਜਾਂਦਾ ਕਈ ਵਾਰੀ ਬੋਲਣ ਲੱਗਿਆ, ਲੋਕਾਂ ਦੀਆਂ ਗੱਲਾਂ ਸੁਣਨ ਲੱਗਿਆ, ਪਰ ਆਪਾਂ ਆਪਦੀ ਚਾਲ 'ਚ ਮਸਤ ਆ। ਮੈਂ ਉਹਨਾਂ ਲੋਕਾਂ ਨੂੰ ਵੀ ਸੁਨੇਹਾ ਦਿੰਦਾ ਹੁੰਨਾ ਯਾਰ, ਮਿਹਨਤ ਕਰੀਏ ਆਪਾਂ ਕੋਈ ਵੀ ਕੰਮ ਕਰਦੇ ਆ। ਮੰਨ ਲਓ ਸਾਡਾ ਭਰਾ ਸਰਪੰਚ ਖੜਾ, ਸਾਡੇ ਚਾਚਾ ਜੀ ਖੜੇ ਸੀ, ਦੇਖੋ ਪਿਆਰ ਹੁੰਦਾ ਲੋਕਾਂ ਦਾ, ਹਨਾ, ਵੀ ਤੁਹਾਡਾ ਲੋਕਾਂ ਨਾਲ ਤੁਸੀਂ ਜ਼ਮੀਨੀ ਪੱਧਰ ਤੇ ਕਿੰਨਾ ਜੁੜੇ ਆ, ਲੋਕ ਤੁਹਾਨੂੰ ਕਿੰਨਾ ਚਾਹੁੰਦੇ ਆ, ਵੋਟਾਂ ਪਾਉਂਦੇ ਆ ਜਾਂ ਕਿੱਦਾਂ ਵੀ ਆ, ਹਨਾ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਮੈਂ ਪਿੰਡ ਛੱਡ ਕੇ ਮੈਂ ਸ਼ਹਿਰ ਬੈਠ ਜਾਂ, ਦਵਾਈ ਦੇਣ ਲੱਗ ਜਾਂ, ਤੇ ਮੈਨੂੰ ਮੈਂ ਰਾਈਆਂ ਵਾਲਾ ਕੱਟਦਾ ਤਾਂ ਫੇਰ ਕੀ ਉਹ ਫੇਰ ਉਹਨਾਂ ਨੂੰ ਸੰਤੁਸ਼ਟੀ ਮਿਲ ਜੂ? ਜੇ ਅੱਜ ਰਾਈਆਂ 'ਚ ਮਾਣ ਸਨਮਾਨ ਆਇਆ, ਰਾਈਆਂ ਵਾਲੇ 'ਚ ਆਇਆ, ਇਹ ਰਾਈਆਂ ਵਾਲੇ ਦਾ ਨਾਂ ਚੱਲਦਾ ਦੁਨੀਆ ਤੇ। ਪਿੱਛੇ ਜੇ ਮੇਰਾ ਦੋਸਤ ਸੀ, ਉਹ ਕੈਨੇਡਾ ਦੇ ਵਿੱਚ ਉੱਥੇ ਸਾਈਡ ਤੇ ਟਰੱਕ ਲਾ ਕੇ ਖੜਿਆ, ਉਹ ਜਿੱਥੇ ਟਰੱਕ ਖੜਦੇ ਹੁੰਦੇ ਆ ਸਾਰੇ, ਉੱਥੇ ਬੰਦੇ ਗੱਲਾਂ ਕਰੀ ਜਾਣ ਤੇ ਉਹ ਕਹਿੰਦਾ ਮੈਂ ਸੁਣ ਲਿਆ। ਉਹ ਗੱਲਾਂ ਕਰੀ ਜਾਂਦਾ ਮਾਤਾ ਨੂੰ ਕੈਂਸਰ ਆ ਤੇ ਰਾਈਆਂ ਵਾਲੇ ਦੀ ਐਡ ਆਈ ਜਾਂਦੀ। ਉਹ ਕਹਿੰਦਾ ਮੈਂ ਬੜਾ ਫਖਰ ਨਾਲ ਕਿਹਾ ਯਾਰ ਵੀ ਰਾਈਆਂ ਵਾਲਾ ਉਹ ਯਾਰ ਸਾਡਾ ਉਹ ਮੁ- ਮੁੰਡਾ ਦੋਸਤ ਆ, ਕਿਹਦਾ ਨਾਂ ਲੈਂਦੇ ਆ? ਉਹ ਕਹਿੰਦਾ ਮਨਪ੍ਰੀਤ ਦਾ। ਉਹ ਕਹਿੰਦਾ ਯਾਰ ਉਹ ਤਾਂ ਆਪਣਾ ਦੋਸਤ ਆ, ਰਾਈਆਂ ਵਾਲਾ ਪਿੰਡ ਆ, ਵੀ ਮੈਂ ਗੱਲ ਕਰਾ ਦੇਣਾ ਤੁਹਾਡੀ। ਉਹਨੇ ਮੇਰੀ ਫੋਨ ਤੇ ਗੱਲ ਕਰਾਈ। ਉਹ ਕਹਿੰਦਾ ਮੈਨੂੰ ਬੜੀ ਖੁਸ਼ੀ ਹੋਈ ਕਿ ਯਾਰ ਕੈਨੇਡਾ ਦੇ ਵਿੱਚ ਵੀ ਯਾਰ ਉੱਥੇ ਨਾਂ ਚੱਲੀ ਜਾਂਦਾ ਸੀ ਇਦਾਂ। ਪਿੱਛੇ ਜੇ ਦੋ ਵਾਰੀ ਪੀਟੀਸੀ ਨਿਊਜ਼ ਨੇ ਅਵਾਰਡ ਦਿੱਤਾ, ਪੰਜਾਬ ਸਰਕਾਰ ਨੇ ਮਾਨ ਸਨਮਾਨ ਦਿੱਤਾ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਜੀ ਅ, ਦਮਦਮਾ ਸਾਹਿਬ ਦੇ ਗਿਆਨੀ ਗੁਰਮੁਖ ਸਿੰਘ ਜੀ ਘਰੇ ਆਏ ਸੀ, ਸਤਿਕਾਰ ਦਿੱਤਾ। ਇਹ ਕਿਹਦੀ ਬਦੌਲਤ ਆ? ਤੁਹਾਡੇ ਪਿਆਰ ਦੀ ਬਦੌਲਤ ਆ, ਸੱਚਾਈ ਦੀ ਬਦੌਲਤ ਆ। ਬਸ ਇੱਕ ਜ਼ਿੰਦਗੀ ਦਾ ਅਸੂਲ ਆ, ਦਵਾਈ ਦੇਣੀ ਆ ਸੱਚਾਈ ਦੱਸ ਕੇ ਦੇਣੀ ਆ, ਕਿਸੇ ਨੂੰ ਝੂਠ ਬੋਲ ਕੇ ਦਵਾਈ ਨਹੀਂ ਦੇਣੀ। ਜੋ ਵੀ ਕੰਮ ਕਰਨਾ ਉਹ ਸੱਚ ਦੱਸ ਕੇ ਕਰਨਾ। ਬਸ ਬਾਬਾ ਦੀਪ ਸਿੰਘ ਅੱਗੇ ਇਹੀ ਅਰਦਾਸ ਬੇਨਤੀ ਆ, ਪ੍ਰਮਾਤਮਾ ਜਿੰਨਾ ਵੀ ਕੰਮ ਕਰਾਉਣਾ ਸੱਚਾਈ ਦੱਸ ਕੇ ਕਰਾਈ, ਇਸ ਤੋਂ ਇਸ ਨਿਮਾਣੇ ਤੋਂ ਕਦੇ ਝੂਠ ਬੁਲਾ ਕੇ ਕੰਮ ਨਾ ਕਰਾਈ। ਅੱਜ ਜੋ ਵੀ ਆ ਤੁਹਾਡੀ ਬਦੌਲਤ ਆ, ਮੇਰੇ ਵੱਲੋਂ, ਮੇਰੇ ਪਿੰਡ ਦੀ ਪੰਚਾਇਤ ਵੱਲੋਂ, ਸਾਡੇ ਕਿਸਾਨ ਜੀ ਨੂੰ, ਸਾਡੇ ਚਾਚਾ ਜੀ, ਮੇਰੇ ਸਾਰੇ ਭੈਣ ਭਰਾ, ਮੇਰੇ ਮਾਤਾ ਪਿਤਾ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ।
ਗਰੇਵਾਲ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਇਸ ਕਾਬਲ ਸਮਝਿਆ। ਤੇ ਮੈਂ ਸਰਪੰਚ ਸਾਹਿਬ ਨੂੰ, ਕੁਲਵਿੰਦਰ ਕੁਮਾਰ ਜੀ ਸਾਡੇ ਰਾਈਆਂ ਵਾਲੇ ਪੰਚਾਇਤ ਤੋਂ ਸਰਪੰਚ ਹੈ, ਮੈਂ ਉਹਨਾਂ ਨੂੰ ਕਹੂੰਗਾ ਉਹ ਜੋ ਦੋ ਸ਼ਬਦ ਹੋਣਗੇ ਸਾਂਝੇ ਕਰਨਗੇ, ਉਸ ਤੋਂ ਬਾਅਦ ਚਾਚਾ ਜੀ ਹੋਣੀ ਬੋਲਣਗੇ। ਮਿਹਰਬਾਨੀ ਜੀ, ਧੰਨਵਾਦ।
ਮੈਂ ਧੰਨਵਾਦੀ ਹਾਂ ਗਰੇਵਾਲ ਪਰਿਵਾਰ ਦਾ, ਜਿਨ੍ਹਾਂ ਨੇ ਮੇਰੇ ਵੱਡੇ ਵੀਰ ਮਨਪ੍ਰੀਤ ਸਿੰਘ ਰਾਈਆਂ ਵਾਲੇ ਦਾ ਸਨਮਾਨ ਕੀਤਾ, ਮੇਰੇ ਨਗਰ ਦਾ ਸਨਮਾਨ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਦਾ ਜੋ ਬੇਟਾ ਸੀਗਾ, ਜਿਵੇਂ ਦੱਸ ਰਹੇ ਮਨਪ੍ਰੀਤ ਜੀ, ਸਤਾਰਾਂ ਸਾਲ ਦੀ ਛੋਟੀ ਉਮਰ ਦਾ ਬੱਚਾ ਸੀਗਾ, ਇੱਕੋ ਪਰਿਵਾਰ ਦਾ ਜੀ ਬੱਚਾ ਸੀਗਾ।
ਨੇੜੇ ਆ।
ਉਹਨੂੰ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਦੁਬਾਰਾ ਜ਼ਿੰਦਗੀ ਬਖਸ਼ੀ ਹੈ, ਕਿਉਂਕਿ ਇਹ ਨਾਮੁਰਾਦ ਬਿਮਾਰੀ ਜਿਸ ਘਰ ਵਿੱਚ ਵੜ ਜਾਂਦੀ ਆ, ਨਾ ਤਾਂ ਇਹ ਪਰਿਵਾਰ ਦਾ ਜੀ ਛੱਡਦੀ ਆ ਤੇ ਨਾ ਮਗਰੋਂ ਪਰਿਵਾਰ ਨੂੰ ਜਿਉਣ ਜੋਗਾ ਛੱਡਦੀ ਆ, ਕਿਉਂਕਿ ਇਹ ਬਹੁਤ ਜਿੰਨੇ ਲੋਕਾਂ ਦੇ ਛੋਟੇ ਟੈਸਟਾਂ ਤੇ ਪੈਸੇ ਲੱਗ ਜਾਂਦੇ ਆ, ਉਹਨੇ ਨਾਲ ਇਹ ਬੰਦਾ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਬਹੁਤ ਵਧੀਆ ਰਿਜ਼ਲਟ ਆਉਂਦੇ ਇਹਨਾਂ ਦੇ। ਕਿਉਂਕਿ ਸਮੇਂ-ਸਮੇਂ ਦੇ ਉੱਤੇ ਜਦੋਂ ਲੋਕ ਆਉਂਦੇ ਆ ਉਦੋਂ ਪਤਾ ਲੱਗਦਾ, ਜਦੋਂ ਇਹਨਾਂ ਕੋਲ ਇੱਥੇ ਬੈਠੀ ਦਾ ਵੀ ਕਦੇ ਆ ਕੇ ਮਨ ਉਦੋਂ ਆਪਦਾ ਭਾਵੁਕ ਹੋ ਜਾਂਦਾ। ਕਈ ਐਸੇ ਪਰਿਵਾਰ ਆ ਕੇ ਵੇਖਣ ਨੂੰ ਮਿਲਦੇ ਆ ਜਿਨ੍ਹਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਕਿੱਲੇ ਵੱਡੇ ਹਸਪੀਟਲਾਂ ਦੇ ਵਿੱਚ ਗਾਲਤੇ ਆ, ਜ਼ਮੀਨਾਂ ਵੇਚ-ਵੇਚ ਕੇ, ਤੇ ਪਰਿਵਾਰ ਦਾ ਬੱਚਾ ਉਹ ਜੀ ਸਾਡੇ ਵਿੱਚ ਫੇਰ ਨਹੀਂ ਹੁੰਦਾਗਾ। ਤੇ ਇਹ ਤਾਂ ਬਹੁਤ ਛੋਟ ਥੋੜੇ ਜਿਹੇ ਰੁਪਈਆਂ ਨਾਲ ਠੀਕ ਕਰਕੇ ਉਸ ਪਰਿਵਾਰ ਦੀ ਇੱਕ ਸੇਵਾ ਹੀ ਲੈਂਦੇ ਆ ਤੇ ਉਹਨਾਂ ਦੇ ਪਰਿਵਾਰ ਹੱਸਦਾ ਵਸਦਾ ਰਹਿੰਦਾ। ਇਸੇ ਕਰਕੇ ਜਿਵੇਂ ਗਰੇਵਾਲ ਪਰਿਵਾਰ ਦਾ ਬੱਚਾ ਹੱਸਦਾ ਵਸਦਾ ਰਵੇ, ਸੱਚੇ ਪਾਤਸ਼ਾਹ ਵਾਹਿਗੁਰੂ ਉਹਨੂੰ ਲੰਮੀ ਉਮਰ ਬਖਸ਼ੇ। ਜੋ ਮੇਰੇ ਵੀਰ ਮਨਪ੍ਰੀਤ ਜੀ ਦਾ ਸਨਮਾਨ ਕੀਤਾ ਗਿਆ, ਮੈਂ ਗਰੇਵਾਲ ਪਰਿਵਾਰ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਚਾਚਾ ਜੀ ਨੇੜੇ ਕਰ ਲਓ ਤੁਹਾਨੂੰ।
ਮੈਥੋਂ ਪਹਿਲਾਂ ਜਿਵੇਂ ਮਨਪ੍ਰੀਤ ਜੀ ਨੇ ਦੱਸਿਆ, ਵੈਦ ਸਾਹਿਬ ਨੇ, ਉਦੋਂ ਬਾਅਦ ਸਾਡੇ ਪਿੰਡ ਦੇ ਸਰਪੰਚ ਕੁਲਵਿੰਦਰ ਕੁਮਾਰ ਜੀ ਨੇ ਦੱਸਿਆ। ਅਸੀਂ ਆਪਣੇ ਪਿੰਡ ਵੱਲੋਂ ਤੇ ਆਪਣੀ ਯੂਨੀਅਨ ਵੱਲੋਂ ਉਹ ਗਰੇਵਾਲ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਭਤੀਜੇ ਜੀ ਨੂੰ ਗਿਫਟ ਦਿੱਤਾ, ਜੋ ਕਿ ਉਹਨਾਂ ਦਾ ਬੱਚਾ ਬਹੁਤ ਹੀ ਬਿਮਾਰ ਸੀ। ਜਿਹੜੀ ਇਹ ਨਾਮੁਰਾਦ ਬਿਮਾਰੀ ਚੱਲੀ ਹੈ, ਬਹੁਤ ਹੀ ਲੋਕਾਂ ਦੇ ਭਲੇ ਹੁੰਦੇ ਹੈ ਤੇ ਇਹ ਬੱਚਾ ਕਰਦਾ ਰਹੂਗਾ। ਇਹ ਅੱਜ ਜੋ ਰਾਈਆਂ ਵਾਲੇ ਦਾ ਨਾਂ ਉੱਚਾ ਆ, ਸਾਰੇ ਰਾਈਆਂ ਵਾਲੇ ਦਾ ਹੋਇਆ, ਕੋਈ ਇਹ ਬਰਵਾ ਬਰਾਰ ਪਰਿਵਾਰ ਦਾ ਨਹੀਂ ਹੋਇਆ, ਕਿਉਂਕਿ ਗੱਲਾਂ ਕਰਨ ਵਾਲੇ ਬਹੁਤ ਲੋਕ ਹੈ। ਜਦੋਂ ਕੰਮ ਹੱਥੀਂ ਮਿਹਨਤ ਕਰੀਏ ਨਾ, ਉਦੋਂ ਪਤਾ ਲੱਗਦਾ। ਇਹ ਤਾਂ ਹਰੇਕ ਹੀ ਕਹਿੰਦਾ ਯਾਰ ਮੈਂ ਸੀਸੀਆਂ ਰੱਖ ਕੇ ਬਹਿ ਜਾਊਂਗਾ, ਪਰ ਬਹਿਣਾ ਚਲਾਉਣਾ ਕੰਮ ਬਹੁਤ ਔਖੇ ਹੈ। ਜੋ ਵੀ ਕੰਮ ਕਰਨਾ ਉਹ ਸੱਚਾਈ ਤੇ ਕਰਨਾ ਬਹੁਤ ਔਖਾ ਹੈ। ਮੈਂ ਆਖਰੀ ਫੇਰ ਕਹਿੰਦਾ ਵੀ ਉਹ ਗਰੇਵਾਲ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਇਹ ਪਰਿਵਾਰ ਵੱਲੋਂ, ਪੰਚਾਇਤ ਵੱਲੋਂ ਔਰ ਯੂਨੀਅਨ ਵੱਲੋਂ। ਵਾਹਿਗੁਰੂ ਜੀ ਕਾ ਵਾਹਿਗੁਰੂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।